ਕੀ ਹੋ ਗਿਆ? ਆ ਜਾ।
ਡਾਕਟਰ ਸਾਹਿਬ, ਤੁਸੀਂ ਸਾਡੇ ਮਾਨ ਸਤਿਕਾਰ ਮਾਨਯੋਗ MLA ਜੀ, ਅਸੀਂ ਤੁਸੀਂ ਸਾਡਾ ਹੱਕ ਆ ਮੂਰਤ ਕਰਦਾ। ਅਸੀਂ ਇਹਨਾਂ ਨੂੰ ਮੂਰਤ ਨਹੀਂ ਕਰ ਦੇਣਾ। ਅਸੀਂ ਜਿੱਤੇ ਕੌਂਸਲਰ ਆ, ਸਾਨੂੰ ਲੋਕਾਂ ਨੇ ਬਿਠਾਇਆ ਆ। ਇਹ ਕੌਣ ਆ? ਦੋ ਦੋ ਹਜ਼ਾਰ ਤੋਂ ਰਾ ਕੇ ਤੁਸੀਂ ਇਹ ਕਿਸ ਤਰ੍ਹਾਂ ਮੂਰਤ ਕਰਦੇ ਹੋ? ਤੁਸੀਂ ਮੂਰਤ ਕਰੋ ਇਹਨਾਂ ਨੂੰ। ਮੈਂ ਲਾਗੇ ਸਾਈਡ ਹੋ ਜਾਓ। ਮੈਂ ਜਿੱਤੇ ਆ ਕੌਂਸਲਰ ਆ, ਮੈਨੂੰ ਇਨਫੋਰਮੇਸ਼ਨ ਦੇਣੀ ਤੁਹਾਡਾ ਫਰਜ਼ ਆ, ਭਾਵੇਂ ਤੁਸੀਂ ਓਪੋਜੀਸ਼ਨ ਚ ਹੋ, ਪਰ ਮੈਂ ਇਹ ਪਾਰਟੀਆਂ ਵੱਖਰੀਆਂ। ਡਾਕਟਰ ਸਾਹਿਬ, ਆਪਾਂ ਤੁਹਾਡਾ ਮਾਨ ਸਤਿਕਾਰ ਕਰਦੇ ਹਾਂ, ਲੇਕਿਨ ਉਹ ਕੰਮ ਨਹੀਂ ਹੋਣਾ। ਤੇਰੇ ਲਾ ਪਹਿਲਾਂ।
ਨਾ ਨਾ ਨਾ, ਨਹੀਂ, ਇਸ ਤਰ੍ਹਾਂ ਨਹੀਂ, ਨਹੀਂ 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 ਨਹੀਂ, ਪਲੀਜ਼।
ਪਰ ਡਾਕਟਰ ਸਾਹਿਬ, ਆਪਾਂ ਵੀ ਇਸ ਤਰ੍ਹਾਂ ਫਿਰ ਆਪਾਂ
ਨਹੀਂ ਨਹੀਂ ਭਾਜੀ, MLA ਸਾਹਿਬ।
ਡਾਕਟਰ ਸਾਹਿਬ, ਆਪਾਂ ਤੁਹਾਨੂੰ ਪਹਿਲਾਂ ਕਿਹਾ ਮਾਨ ਕੋਈ ਨਹੀਂ ਹੋ।
ਬਰਦਾਸ਼ਤ ਕਰਾਂਗਾ ਮੈਂ। ਤੂੰ ਮੇਰੀ ਗੱਲ ਸੁਣ, ਬਦਮਾਸ਼ੀ ਨਹੀਂ ਕਰਨੀ।
ਮੈਂ ਬਦਮਾਸ਼ੀ, ਮੈਂ ਤੁਹਾਨੂੰ ਪਹਿਲਾਂ ਹੱਥ ਜੋੜ ਕੇ ਕਿਹਾ ਤੁਸੀਂ ਮਾਨ ਸਤਿਕਾਰ
ਮਿੰਟ, ਕਿੱਥੇ ਹੈਗਾ?
ਮੈਂ ਪਹਿਲਾਂ ਤੁਹਾਨੂੰ ਕਿਹਾ ਮਾਨ ਸਤਿਕਾਰ ਜੋ ਤੁਹਾਡਾ।
ਨਹੀਂ ਨਹੀਂ, ਗਲਤ ਗੱਲ।
ਪਰ ਡਾਕਟਰ ਸਾਹਿਬ, ਇਹ ਥੋੜਾ ਅਸੀਂ ਅਸੀਂ ਵੀ ਜਿੱਤੇ ਕੌਂਸਲਰ ਆ, ਅਸੀਂ ਵੀ ਜਿੱਤੇ ਕੌਂਸਲਰ ਆ।
ਨਹੀਂ, ਪਰ ਤੂੰ ਇਦਾਂ ਨਹੀਂ ਕਰ, ਜ਼ਬਰਦਸਤੀ ਨਹੀਂ ਕਰ ਸਕਦਾ।
ਮੈਂ ਤੁਹਾਡਾ ਕੋਈ ਮੈਂ ਤੁਹਾਨੂੰ ਕਿਹਾ ਤੁਸੀਂ ਆਓ, ਤੁਹਾਡਾ ਮਾਨ ਸਤਿਕਾਰ ਹੈ, ਮੈਂ ਤੁਹਾਡੇ ਗਾੜੀ ਹੱਥ ਜੋੜਿਆ।
ਏਦਾਂ ਧੱਕਾ ਨਾ ਨਾ ਮਾਰੋ।
ਗਲਤ ਗੱਲ, ਉਹ ਤੂੰ ਪਿੱਛੇ ਹੋ।
ਚਲੋ ਆਓ, ਜਿੱਥੇ ਕਰਨਾ ਆਪਾਂ, ਮੈਂ ਤੁਹਾਡੇ ਨਾਲ ਚੱਲਦਾ ਮੋਟਰ
ਮੇਰੇ ਕਿਸੇ ਵੀ ਵਰਕਰ ਨੂੰ, ਕਿਸੇ ਵੀ ਵਲੰਟੀਅਰ ਨੂੰ ਤੂੰ ਮੇਰੇ ਨੂੰ
ਭਾਜੀ, ਮੈਂ ਇਹਨਾਂ ਨੂੰ ਕਹਿਣ ਨਹੀਂ, ਇਹਨਾਂ ਨੂੰ ਮੈਂ ਕੁਛ ਨਹੀਂ ਕਹਿੰਦਾ, ਪਰ ਮੇਰੀ ਗੱਲ ਸੁਣੋ, ਮੇਰੀ ਰਿਕੁਐਸਟ ਆ।
ਸਾਰੇ ਮੇਰੀ ਗੱਲ ਸੁਣ ਲੈ।
ਇਹ ਧਮਕੀਆਂ MLA ਸਾਹਿਬ।
ਮੇਰੀ ਗੱਲ ਸੁਣ ਲੈ ਇੱਕ ਮਿੰਟ।
ਕੋਈ ਗੱਲ ਨਹੀਂ, ਹੋਰ ਲਾਓ ਧਮਕੀਆਂ, ਕੋਈ ਨਹੀਂ, ਸਾਡਾ ਟਾਈਮ ਕਿਹੜਾ ਘੱਟ ਆ?
ਉਹ ਨਹੀਂ ਨਹੀਂ, ਜਦੋਂ ਟਾਈਮ ਆਏਗਾ ਤੂੰ
ਚਲੋ ਕੋਈ ਗੱਲ ਨਹੀਂ ਡਾਕਟਰ ਸਾਹਿਬ, ਉਹ ਕੋਈ ਗੱਲ ਨਹੀਂ।
ਤਰੀਕਾ ਠੀਕ ਨਹੀਂ। ਨਹੀਂ, ਜ਼ਬਰਦਸਤੀ ਕੋਈ ਨਹੀਂ ਹੋਣੀ।
ਜ਼ਬਰਦਸਤੀ ਕੋਈ ਨਹੀਂ MLA ਸਾਹਿਬ, ਆਪਾਂ ਤੁਹਾਡਾ ਹੱਥ ਜੋੜ ਕੇ ਮਾਨ ਸਤਿਕਾਰ ਕੀਤਾ ਕਿ ਤੁਸੀਂ ਮਾ- ਸਾਡੇ ਮਾਨ ਸਤਿਕਾਰ ਦੇ।
ਗਲਤ ਕੀਤਾ ਅੱਜ ਤੂੰ ਗਲਤ ਕੀਤਾ, ਮੇਰੀ ਤੂੰ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ।
ਨਹੀਂ ਨਹੀਂ, ਛੱਡੋ।
ਮੈਂ ਕਿਸੇ ਦੇ ਸਿਰ ਨੂੰ ਹੱਥ ਪਾ, ਚਲੋ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਦਾਂ ਨਹੀਂ ਹੋਣਾ।
ਇਦਾਂ ਹੀ ਹੋਣਾ।
ਉਹ ਚਲੋ ਜਿੱਦਾਂ ਹੋਊਗਾ ਵੇਖਿਓ, ਇਹ ਐਵੇਂ ਕੌਂਸਲਰ ਥੋੜੇ ਗਏ।
ਜ਼ਬਰਦਸਤੀ ਥੋੜੀ ਮਾਨ ਸਤਿਕਾਰ ਹੁੰਦਾ।
ਇਹ ਬਦਮਾਸ਼ੀ
ਜ਼ਬਰਦਸਤੀ ਮਾਨ
ਨਹੀਂ ਨਹੀਂ, ਬਿਲਕੁਲ ਨਹੀਂ MLA ਸਾਹਿਬ, ਕੋਈ ਗੱਲ ਨਹੀਂ।
ਮਾਨ ਮਾਨ ਸਤਿਕਾਰ, ਅਸੀਂ ਆਪਣਾ ਹੱਕ ਲੈਣ ਡਏ ਆ ਬਸ ਡਾਕਟਰ ਸਾਹਿਬ।
ਨਹੀਂ ਕਰਦੇ ਪਰ
ਪਰ ਅਸੀਂ ਆਪਣਾ ਹੱਕ ਲੈਣਾ।
ਜ਼ਬਰਦਸਤੀ ਨਹੀਂ ਕਰ ਸਕਦਾ।
ਪਰ ਅਸੀਂ ਵੀ ਆਪਣਾ ਹੱਕ ਲੈਣ ਵਾਲੇ ਬੰਦੇ ਆ।
ਹਾਂ।
ਸਾਨੂੰ ਨਹੀਂ ਉਹ ਉਹ ਕੋਈ ਚੱਕਰ ਹੈਗਾ। ਮੈਂ ਹੁਣੇ ਇੱਧਰ ਆਰਾਮ ਨਾਲ। ਕੋਈ ਗੱਲ ਨਹੀਂ।
ਰਾਹੁਲ।